ਇਹਦੇ ਘਰੇ ਦਫ਼ਤਰ, ਜਿਹਦੇ ਘਰੇ ਦਫ਼ਤਰ ਬਣਿਆ ਹਾਂ,
ਇਹਦੇ ਘਰ ਦਫ਼ਤਰ ਆਇਆ, ਉਹਦੇ ਕੋਲ ਪੈਸੇ ਗਏ ਸਾਰੇ। ਇਸ ਟਾਈਮ ਉਹਦਾ ਸਵਿਚ ਆਫ ਹੈਗਾ।
ਇਹਦੇ ਥਰੂ ਪੈਸੇ ਪੈਂਦੇ।
ਮੈਂ ਤੁਹਾਨੂੰ ਉਹਨੂੰ ਮੈਡਮ ਦੀ ਫੋਟੋ ਵੀ ਦਿਖਾਉਣਾ।
ਮੇਰਾ ਬੜਾ ਬੁਰਾ ਹਾਲ ਹੈਗਾ ਜੀ। ਮੈਂ ਤਾਂ ਰੋਜ਼ ਰੋਂਦੀ ਪਈ ਹਾਂ, ਰੋਜ਼ ਰੋਂਦੀ ਪਈ। ਇਹਨਾਂ ਨੇ ਮੇਰੇ ਨਾਲ ਬਹੁਤ ਠੱਗੀ ਭਾਰੀ ਕੀਤੀ ਹੈਗੀ, ਬਹੁਤ ਜ਼ਿਆਦਾ ਠੱਗੀ ਭਾਰੀ ਕੀਤੀ ਇਹਨਾਂ ਨੇ। ਮੈਂ ਇੱਕ ਪੁੱਤ ਮੇਰਾ ਪੂਰਾ ਹੋ ਗਿਆ, ਇੱਕ ਪੁੱਤ ਮੇਰਾ ਉਂਝ ਟੈਨਸ਼ਨ ਵਿੱਚ ਠੀਕ ਨਹੀਂ ਹੈਗਾ ਉਹ। ਤੇ ਮੈਂ ਕੀ ਕਰਾਂ ਹੁਣ? ਮੈਨੂੰ ਤਾਂ ਇਹਨਾਂ ਨੇ ਸੜਕ ਤੇ ਲਿਆਦਾ। ਮੈਨੂੰ ਇਹਨਾਂ ਨੇ ਆਪੇ ਹੀ ਕਿਹਾ ਸੀ ਤੇਰਾ ਕੋਈ ਗੱਲ ਨਹੀਂ, ਅਸੀਂ ਤੇਰੇ ਨਾਲ ਨਹੀਂ ਕਰਦੇ, ਨਹੀਂ ਕਰਦੇ। ਨਿੱਕਾ ਜਿਹਾ ਬੱਚਾ ਲੈ ਕੇ ਝੋਲੀ ਵਿੱਚ ਲੈ ਲੈ ਕੇ ਬਹੁਤ ਸੋਹਾਂ ਖਾਂਦੀ ਰਹੀ ਹੈਗੀ ਹੈ। ਇਹਨਾਂ ਨੇ ਮੇਰਾ ਕੋਈ ਸੁਣਾਈ ਨਹੀਂ ਕੀਤੀ ਕਿ ਮੈਂ ਬਹੁਤ ਜ਼ਿਆਦਾ ਇਹਨਾਂ ਅੱਗੇ ਬਹੁਤ ਮਿੰਨਤਾਂ ਕੀਤੀਆਂ ਸੀਗੀਆਂ।
ਸਰ ਸਾਨੂੰ ਹਰਬੰਸ ਲਾਲ, ਮੈਂ ਕੋਟ ਖਾਲਸਾ।
ਕਿੱਥੇ ਰਹਿਣ ਵਾਲੇ ਤੁਸੀਂ? ਅੱਛਾ, ਕੀ ਠੱਗੀ ਹੋਈ ਤੁਹਾਡੇ ਨਾਲ?
ਸਰ, ਮੈਨੂੰ ਉਹਨਾਂ ਨੇ ਝਾਂਸਾ ਦਿੱਤਾ ਵੀ ਮੈਂ ਯੂਕੇ ਭੇਜ ਦਾਂਗੇ। ਮੇਰੇ ਕੋਲ ਇਹਨਾਂ ਨੇ ਬਲਦੇਵ ਸਿੰਘ, ਅਕਵਿੰਦਰ ਕੌਰ।
ਕਿੰਨੇ? ਅੱਛਾ ਜੀ, ਕਿੰਨੇ ਪੈਸੇ ਦਿੱਤੇ ਤੁਸੀਂ?
18 ਲੱਖ ਰੁਪਈਆ ਹਾਂ ਬਾਈ ਕੈਸ਼ ਦਿੱਤਾ।
18 ਲੱਖ ਰੁਪਏ ਕੈਸ਼ ਦਿੱਤੇ।
ਮੈਨੂੰ ਉਹਨਾਂ ਨੇ ਲੱਖ ਰੁਪਇਆ ਚੈੱਕ ਦਿੱਤਾ, ਮੁੜ ਕੇ ਵਾਪਸ ਵੀ ਤੁਹਾਨੂੰ ਲੱਖ ਲੱਖ ਕਰਕੇ ਵਾਪਸ ਦੇ ਦਾਂਗੇ। ਤਾਂ ਅਸੀਂ ਚੈੱਕ ਲਾਇਆ ਬੈਂਕ 'ਚ, ਉਹਦਾ ਨੀਮੋ ਮੇਰੇ ਕੋਲ ਪਿਆ, ਪਰ ਮੈਨੂੰ ਕੋਈ ਸੁਣਵਾਈ ਨਹੀਂ, ਚੈੱਕ ਪਾਸ ਨਹੀਂ ਹੋਇਆ।
ਅੱਛਾ ਜੀ, ਅੱਛਾ ਜੀ। ਪੁਲਿਸ ਕੰਪਲੇਂਟ?
ਪੁਲਿਸ ਕੰਪਲੇਂਟ ਕੀਤੀ ਸੀ ਸਰ 54 ਨੰਬਰ ਕਮਰੇ 'ਚ ਕਮਿਸ਼ਨਰ ਦੇ, ਤੇ ਉਹਨਾਂ ਨੇ ਹੁਣ ਕਾਰਵਾਈ ਕਹਿੰਦੇ ਪਰਚਾ ਕਟਾਓ। ਤੇ ਫਿਰ ਅਸੀਂ ਕਿਸਾਨ ਯੂਨੀਅਨ ਅੱਗੇ ਬੇਨਤੀ ਕੀਤੀ ਵੀ ਸਾਡੀ ਮਦਦ ਕੀਤੀ ਜਾਵੇ, ਵੀ ਸਾਡੇ ਪੈਸੇ ਵਾਪਸ ਮਿਲੇ ਜਾਣ ਤੇ ਸਾਡਾ ਪਾਸਪੋਰਟ ਮਿਲੇ ਜਾਏ।
ਮੰਗ ਕੀ ਕਰਦੇ ਹੋ?
ਕਿੰਨੇ ਕੁ ਬੰਦੇ ਹੈਗੇ ਜਿਨ੍ਹਾਂ ਨਾਲ ਠੱਗੀ ਵੱਜੀ ਹੈ?
15 ਬੰਦੇ ਸੀ ਸਰ।
ਸਾਰੇ ਲੋਕ ਕਿੱਥੋਂ ਦੇ ਰਹਿਣ ਵਾਲੇ ਨੇ?
ਸਾਰੇ ਲੋਕਲ ਹੀ ਹੈ।
ਏਜੰਟ ਕਿੰਨੇ ਪਾਰਟਨਰ ਹੈਗੇ ਆ ਉਹ?
ਏਜੰਟ ਤਿੰਨ ਜਾਣੇ sir, Akwinder Kaur wife of Jarnail Singh ਉਰਫ ਗੋਲਡੀ ਤੇ ਬਲਦੇਵ ਸਿੰਘ। ਬਲਦੇਵ ਸਿੰਘ ਥਰੂ ਉਹਦੇ ਘਰ ਹੀ ਪੈਸੇ ਦਿੱਤੇ ਆ ਸਾਨੂੰ। ਸਾਰੀਆਂ ਰਿਕਾਰਡਿੰਗਾਂ, ਟਿਕਟਾਂ ਸਭ ਕੁਝ ਸਾਡੇ ਕੋਲ ਹੈਗਾ। ਜੇ ਕਹੋ ਤਾਂ ਮੈਂ ਦਿਖਾ ਦੇਣਾ ਟਿਕਟਾਂ ਵੀ।
ਠੀਕ ਹੈ।
ਮੇਰਾ ਨਾਮ ਬਲਜੀਤ ਸਿੰਘ ਜੀ, ਪਿੰਡ ਮੇਰਾ ਮਾਵਾ। ਦੋ ਮੁੰਡਿਆਂ ਨੇ ਮੈਂ ਪੈਸੇ ਦਿੱਤੇ ਨੇ ਇੰਗਲੈਂਡ
ਕੀ ਮਸਲਾ ਕੀ ਹੋਇਆ ਤੁਹਾਡੇ ਨਾਲ ਜਿਹੜੀ ਠੱਗੀ ਹੋਈ ਹੈ ਪੈਸਿਆਂ ਦੀ?
ਇੰਗਲੈਂਡ ਜਾਣ ਨੂੰ ਇਹਨਾਂ ਪੈਸੇ ਲਏ ਸਾਡੇ ਕੋਲ।
ਕਿੰਨੇ, ਕੀ ਨਾਮ ਸੀ ਉਹਦਾ ਬੰਦੇ ਦਾ?
ਉਹਦਾ ਨਾਂ ਇੱਕ ਜਿਹੜਾ ਜਿਹਦੇ ਘਰ ਕੰਮ ਕਰਦੇ ਏਜੰਟੀ ਦਾ, ਉਹਦਾ ਨਾਮ ਬਲਦੇਵ ਸਿੰਘ ਸੀ ਅਤੇ ਜਿਹੜੀ ਮੈਡਮ ਹੈ ਉਹਦਾ ਨਾਂ ਅਕਵਿੰਦਰ ਕੌਰ ਹੈ, ਉਹਦੇ ਘਰ ਵਾਲੇ ਦਾ ਨਾਂ ਜਰਨੈਲ ਸਿੰਘ ਆ।
ਹਾਂ,
ਅਤੇ ਇਹ ਸਾਰੇ ਬਹਿੰਦੇ ਇੱਕ ਉਹਦੇ ਘਰ ਹੀ, ਬਲਦੇਵ ਸਿੰਘ ਦੇ ਘਰੇ ਦਫ਼ਤਰ ਬਣਾਇਆ ਸੀ ਇਹਨਾਂ।
ਕਿੰਨੇ ਲੋਕਾਂ ਨਾਲ ਠੱਗੀ ਹੋਈ ਹੈ?
ਇਹ ਜੀ 15 ਜਣੇ ਨੇ।
ਅੱਛਾ, 15 ਜਣੇ। ਕਿੱਥੇ ਜਾਣ ਦਾ ਲਾਲਚ ਤੁਹਾਨੂੰ ਝਾਂਸਾ ਦਿੱਤਾ ਗਿਆ?
ਇਹ ਕਿਸੇ ਨੇ ਇੰਗਲੈਂਡ ਜਾਣਾ, ਕਿਸੇ ਆਸਟ੍ਰੇਲੀਆ ਜਾਣਾ, ਸਾਰਿਆਂ ਨੂੰ ਵੱਖੋ ਵੱਖਰੇ ਦੇਸ਼ਾਂ ਦੇ ਦਿੱਤੇ ਸੀ।
ਅੱਛਾ, ਤੇ ਕਿੰਨੀ ਟੋਟਲ ਅਮਾਉਂਟ ਦੇ ਚੁੱਕੇ ਨੇ ਸਾਰੇ ਲੋਕ ਹਲੇ ਤੱਕ?
ਹਾਂ, ਸਾਰੇ ਜਿੰਨੀ ਜਿੰਨੀ ਇਹਨਾਂ ਕੀਤੀ, ਕਿਸੇ 15 ਦਿੱਤਾ, ਕਿਸੇ 14 ਦਿੱਤਾ, ਕਿਸੇ 8-8 ਦੇ ਹਿਸਾਬ ਨਾਲ ਦਿੱਤਾ, ਕਿਸੇ 7 ਦੇ ਹਿਸਾਬ ਨਾਲ।
ਟੋਟਲ ਕਿੰਨੀ ਅਮਾਉਂਟ ਹੋ ਗਈ ਹੈ?
ਟੋਟਲ ਉਹਦੇ ਹਿਸਾਬ ਨਾਲ ਤੇ 1 ਲੱਖ, 1 ਕਰੋੜ ਤੇ 8 ਲੱਖ ਰੁਪਈਆ ਬਣਦਾ
1 ਕਰੋੜ ਤੇ 8 ਲੱਖ ਰੁਪਏ ਦੀ ਜਿਹੜੀ ਠੱਗੀ ਵੱਜੀ ਹੈ।
ਵੱਜੀ ਹੈ।
ਜਿਹੜੀ ਪੇਮੈਂਟ ਕੀਤੀ ਹੈ ਤੁਸੀਂ, ਉਹ ਬਾਈ ਕੈਸ਼ ਦਿੱਤੀ ਹੈ, ਚੈੱਕ ਥਰੂ ਦਿੱਤੀ, ਬੈਂਕ ਥਰੂ ਦਿੱਤੀ?
ਅੱਧਿਆਂ ਬੰਦਿਆਂ ਨੇ ਕੈਸ਼ ਦਿੱਤੀ ਆ, ਅੱਧਿਆਂ ਬੰਦਿਆਂ ਨੇ ਇਹਦੇ ਅਕਾਊਂਟ 'ਚ ਪਾਏ ਪੈਸੇ। ਚੈੱਕ ਸਾਨੂੰ ਪਹਿਲਾਂ ਸਾਡਾ ਥੋੜ੍ਹਾ ਬਹੁਤਾ ਰੌਲਾ ਪਿਆ ਵੀ ਭਾਈ ਸਾਨੂੰ ਵਿਆਜ ਵਾਲੇ ਬੜੇ ਤੰਗ ਕਰਦੇ ਨੇ। ਇਹਨਾਂ ਸਾਨੂੰ ਲੱਖ ਲੱਖ ਦੇ ਚੈੱਕ ਦਿੱਤੇ ਵੀ ਤੁਸੀਂ ਜਿਹੜਾ ਜਿਹੜਾ ਵਿਆਜ ਹੈਗਾ ਤੁਸੀਂ ਦੇ ਦਿਓ। ਜਦੋਂ ਤਰੀਕ ਆਈ ਹੈ ਤੇ ਮੁੜ ਕੇ ਚੈੱਕ ਸਾਡੇ ਜੇਬ 'ਚ ਆ, ਉਹਦੇ ਵਿੱਚ ਆਂਦੇ ਪੈਸੇ ਨਾ ਕਢਾਓ, ਚੈੱਕ ਨਾ ਲਾਇਓ ਤੇ ਤੁਹਾਨੂੰ ਪੈਸੇ ਦੇ ਦਿੰਦੇ। ਇਹ ਗੱਲ ਨੂੰ ਅੱਜ ਚੌਥਾ ਮਹੀਨਾ ਫੇਰ ਚੜ੍ਹ ਗਿਆ ਜੀ,
ਤੁਹਾਨੂੰ ਜਿਹੜੇ ਚੈੱਕ ਦਿੱਤੇ ਨੇ ਉਹ ਕਿਸ ਨੇ ਦਿੱਤੇ ਨੇ, ਕਿਹਦੇ ਨਾਂ ਤੇ?
ਜਰਨੈਲ ਸਿੰਘ ਦੇ ਨਾਂ 'ਤੇ।
ਜਰਨੈਲ ਸਿੰਘ ਦੇ ਨਾਂ।
ਹਾਂਜੀ ਹਾਂਜੀ।
ਹੁਣ ਤੁਸੀਂ ਮੰਗ ਕੀ ਕਰਦੇ ਹੋ?
ਮੰਗ ਤੇ ਇਹੋ ਹੀ ਹੈ ਕਿ ਸਾਡੇ ਪਾਸਪੋਰਟ ਵੀ ਦੇ ਦੇਣ, ਸਾਡੇ ਪਾਸਪੋਰਟ ਵੀ ਇਹਨਾਂ ਕੋਲ ਆ ਅਤੇ ਸਾਡੇ ਪੈਸੇ।
ਕਿੰਨੇ ਜਾਣਿਆਂ ਦੇ ਪਾਸਪੋਰਟ ਨੇ?
ਸਾਰੇ 15 ਜਣਿਆਂ ਦੇ ਪਾਸਪੋਰਟ।
15 ਜਾਣਿਆਂ ਦੇ।
ਹਾਂਜੀ।
ਤੇ ਜੀ ਤੁਸੀਂ ਮਿਲੇ ਉਹਨਾਂ ਨਾਲ, ਕੋਈ ਗੱਲਬਾਤ ਹੋਈ ਤੁਹਾਡੀ?
20 ਵਾਰਾਂ ਮੀਟਿੰਗ ਰੱਖੀ ਹੈ ਨਾ, ਫਿਰ ਇਹ ਇਸ ਕਰਕੇ ਟਾਈਮ ਜ਼ਿਆਦਾ ਲੰਘ ਗਿਆ।
ਅੱਛਾ ਜੀ,
ਜਦੋਂ ਮੈਡਮ ਮਿਲਦੀ ਹੈ ਨਾ, ਇਹਦਾ ਬੱਚਾ 8-9 ਸਾਲ ਦਾ, ਇਹਨੇ ਗੋਦੀ 'ਚ ਪਾ ਲੈਣਾ ਵਾ। ਇਹਨੇ ਕਹਿਣਾ ਬਾਬੇ ਸ਼ਹੀਦਾਂ ਨੂੰ ਮੇਰਾ ਮੂੰਹ ਆ, ਤੇ ਜੇ ਮੈਂ ਤੁਹਾਡੇ ਨਾਲ ਕੋਈ ਠੱਗੀ ਕਰਾਂ ਜਾਂ ਕੋਈ ਹੇਰਾ ਫੇਰੀ ਕਰਾਂ।
ਦਫ਼ਤਰ ਕਿੱਥੇ ਬਣਾਇਆ ਸੀ ਇਹਨਾਂ ਨੇ?
ਦਫ਼ਤਰ ਬਲਦੇਵ ਸਿੰਘ ਦੇ ਘਰੇ ਬਣਾਇਆ ਹੈ।
ਘਰੇ। ਕਿਹੜੀ ਜਗ੍ਹਾ? ਕਿਹੜੀ ਜਗ੍ਹਾ ਹੈ?
ਪਹਿਲਾਂ ਸੰਧੂ ਕਲੋਨੀ ਬਣਾਇਆ ਸੀ ਇਹਨਾਂ ਛੇਹਰਟੇ।
ਛੇਹਰਟੇ।
ਮੁੜ ਕੇ ਇਹਨਾਂ ਉੱਥੋਂ ਹੀ ਪਰੇ ਇੱਕ ਬਸੰਤ ਐਵਨਿਊ ਨਾਲ ਹੀ ਉੱਥੇ ਲੈ ਕੇ, ਮੁੜ ਕੇ ਇੱਥੋਂ ਜਿੱਦਾਂ ਰੌਲਾ ਪਿਆ ਬੰਦਿਆਂ ਨੇ ਪਾਇਆ ਤੇ ਉਹ ਘਰ ਵਾਲੇ ਨੇ ਕੱਢ ਦਿੱਤਾ ਵੀ ਭਾਊ ਮੈਨੂੰ ਇਹੋ ਜਿਹੇ ਕਿਰਾਇਆ।
ਪੁਲਿਸ ਕੰਪਲੇਂਟ ਕੀਤੀ ਤੁਸੀਂ?
ਇਹ ਤੇ ਕਮਿਸ਼ਨਰ ਸਾਹਿਬ ਨੇ ਦਰਖਾਸਤ ਦਿੱਤੀ ਅਸੀਂ।
ਹਾਂਜੀ।
ਇੱਕ ਮਹੀਨਾ ਦੇ 5 ਦਿਨ ਹੋ ਗਏ ਅੱਜ।
ਅੱਛਾ।
ਤੇ ਕੋਈ ਕਿਸੇ ਨੇ ਕੋਈ ਕਾਰਵਾਈ ਕੋਈ ਕਾਰਵਾਈ ਯਾਰ, ਇੱਥੇ 1 ਰੁਪਈਏ ਦੀ ਕਾਰਵਾਈ ਵੀ ਨਹੀਂ ਹੋਈ।
ਕਾਰਵਾਈ ਨਹੀਂ ਹੋਈ?
ਤੇ ਹਾਰ ਕੇ ਮੁੜ ਕੇ ਫਿਰ ਅਸੀਂ ਅੱਕ ਕੇ ਪ੍ਰਧਾਨ ਸਾਹਿਬ ਫਿਰ ਅਸੀਂ ਕਿਸਾਨ ਯੂਨੀਅਨ ਨਾਲ ਅੱਗੇ ਬੇਨਤੀ ਕੀਤੀ ਹੈ ਵੀ ਭਾਈ ਸਾਡੀ ਮਦਦ ਕੀਤੀ ਜਾਵੇ।
ਜੇ ਮੰਨ ਲਓ ਕਾਰਵਾਈ ਨਹੀਂ ਹੁੰਦੀ, ਫਿਰ ਤੁਹਾਡੇ ਵੱਲੋਂ ਕੀ ਕੀਤਾ ਜਾਵੇ?
ਬੇਨਤੀ ਹੈ ਵੀ ਇਹ ਜਿਹੜੇ ਅੱਕੇ ਹੋਏ ਲੋਕਾਂ ਦੇ ਕੋਲੋਂ, ਜਿਹੜੇ ਫਰਜ਼ੀ ਏਜੰਟ ਨੇ ਉਹਨਾਂ ਦੇ ਕੋਲ ਅੱਕੇ ਹੋਏ ਸਾਡੇ ਆ ਵੀਰ ਜਿਹੜੇ ਤੁਹਾਡੇ ਕੈਮਰੇ ਦੇ ਵਿੱਚ ਹੁਣੇ ਕੈਚ ਹੋਏ ਨੇ। ਇੱਕ ਸਾਡੀ ਭੈਣ ਬੜਾ ਰੋ ਰੋ ਕੇ ਤੁਹਾਨੂੰ ਆਪਣਾ ਦੁੱਖ ਦੱਸ ਰਹੀ ਆ। ਇਹਨਾਂ ਕੋਈ ਅੱਜ ਤੋਂ 3 ਸਾਲ ਪਿਛਲੇ ਦਹਾਕੇ ਦੇ ਵਿੱਚ ਆਪਣੇ ਬੱਚਿਆਂ ਨੂੰ ਬਾਹਰ ਭੇਜਣ ਵਾਸਤੇ ਕੁਛ ਵੀਰ ਇਹਨਾਂ ਨੇ ਆਪ ਪਰਸਨਲ ਪੈਸੇ ਦਿੱਤੇ ਆ ਕਿਸੇ ਏਜੰਟ ਨੂੰ। ਉਹ ਬਲਦੇਵ ਸਿੰਘ ਏਜੰਟ ਆ ਅਤੇ ਉਹਦੇ ਨਾਲ ਇੱਕ ਕੋਈ ਲੇਡੀਜ਼ ਆ ਜਿਹੜੀ ਅਕਵਿੰਦਰ ਕੌਰ, ਪਤਨੀ ਜਰਨੈਲ ਸਿੰਘ ਗੋਲਡੀ, ਜਿਹਦਾ ਇਹ ਸੀਨੀਅਰ ਹੈ, ਅਕਵਿੰਦਰ ਕੌਰ ਸੀਨੀਅਰ ਦੱਸਦੇ ਆ।
ਸੀਨੀਅਰ ਹੈ। ਉਹਦੇ ਘਰੇ ਦਫ਼ਤਰ ਹੈ ਬਲਦੇਵ।
ਇਹਨਾਂ ਭੱਲਾ ਕਲੋਨੀ ਛੇਹਰਟਾ ਅੰਮ੍ਰਿਤਸਰ ਦੇ ਵਿੱਚ ਇੱਕ ਆਪਣਾ ਆਫਿਸ, ਫਰਜ਼ੀ ਆਫਿਸ ਬਣਾਇਆ ਸੀਗਾ ਅਤੇ ਉਹਦੇ ਵਿੱਚ ਇਹਨਾਂ ਕਿਹਾ ਵੀ ਤੁਹਾਡੇ ਬੇਟਿਆਂ ਨੂੰ ਅਸੀਂ ਬਾਹਰ ਕੱਢ ਦਾਂਗੇ। 14 ਬੱਚੇ ਨੇ ਸਾਡੇ, ਕਿਸੇ ਨੇ ਕਿਤੇ ਜਾਣ ਵਾਸਤੇ ਪੈਸੇ ਦਿੱਤੇ, ਕਿਸੇ ਨੇ ਕਿਤੇ ਜਾਣ ਵਾਸਤੇ ਪੈਸੇ ਦਿੱਤੇ ਆ ਅਤੇ ਜਾਂ ਸਾਰੇ ਦੇ ਸਾਰੇ ਹੀ ਉਸ ਤਰ੍ਹਾਂ ਦੇ ਉਸ ਤਰ੍ਹਾਂ ਰਹਿ ਗਏ ਨੇ। ਹੁਣ ਇਹ ਭੈਣ ਇੱਕ ਸਾਡੀ ਹੁਣੇ ਸਾਡੇ ਨਾਲ ਤੁਹਾਡੇ ਕੈਮਰੇ ਦੇ ਵਿੱਚ ਆਈ ਸੀਗੀ, ਇਹ ਰੋ ਰੋ ਕੇ ਆਪਣਾ ਦਰਦ ਦੱਸ ਰਹੀ ਹੈ। ਇੱਕ ਬੇਟਾ ਇਹਦਾ ਐਕਸਪਾਇਰ ਹੋ ਗਿਆ ਵਾ ਅਤੇ ਦੂਸਰਾ ਬੇਟਾ ਵੀ ਜਿਹੜਾ ਇਹਦਾ ਉਹ ਵੀ ਵਿਚਾਰਾ ਇਸ ਤਰ੍ਹਾਂ ਕੱਖਾਂ ਦਾ ਹੌਲਾ ਤੁਰਿਆ ਫਿਰਦਾ। ਆਪਣਾ ਘਰ ਬਾਰ ਵੇਚ ਕੇ ਇਸਨੇ ਅਤੇ ਫਿਰ ਉਹ ਇਹਨਾਂ ਨੂੰ ਏਜੰਟਾਂ ਨੂੰ ਪੈਸੇ ਦਿੱਤੇ। ਵੇਖੋ, ਇਹ ਜਿਹੜੇ ਏਜੰਟ ਫਰਜ਼ੀ ਏਜੰਟ ਬਣੇ ਨੇ, ਜਿਹੜੇ ਚੰਗਾ ਕੋਈ ਕੰਮ ਕਰਦੇ, ਜਿਹੜੇ ਸਾਡੇ ਬੱਚਿਆਂ ਨੂੰ ਬਾਹਰ ਨਿਊਜ਼ੀਲੈਂਡ, ਇੰਗਲੈਂਡ, ਕੈਨੇਡਾ ਵਗੈਰਾ ਭੇਜਦੇ, ਅਮਰੀਕਾ ਭੇਜਦੇ ਨੇ, ਇਹ ਉਹਨਾਂ ਦਾ ਵੀ ਐਕਸ਼ਨ ਨੂੰ ਖਰਾਬ ਕਰਦੇ ਨੇ। ਮੈਂ ਪ੍ਰਸ਼ਾਸਨ ਅਗਾੜੀ ਬੇਨਤੀ ਕਰਦਾ ਕਿਸਾਨ ਜਥੇਬੰਦੀ ਵੱਲੋਂ ਵੀ ਜੇਕਰ ਇਹੋ ਜਿਹੇ ਫਰਜ਼ੀ ਤੁਸੀਂ ਏਜੰਟਾਂ 'ਤੇ ਕਾਰਵਾਈ ਨਹੀਂ ਪਾਉਣੀ ਤੇ ਪਬਲਿਕ ਤੇ ਇਸੇ ਤਰ੍ਹਾਂ ਖਰਾਬ ਹੁੰਦੀ ਰਹੂਗੀ। ਅੱਜ ਤੋਂ ਪਿਛਲੇ ਮਹੀਨੇ ਸੀਪੀ ਸਾਹਿਬ ਨੂੰ ਇਹਨਾਂ ਨੇ ਕੋਈ ਦਰਖਾਸਤ ਦਿੱਤੀ ਸੀਗੀ ਤੇ ਇੱਕ ਮਹੀਨਾ ਦੇ 6 ਦਿਨ ਹੋ ਗਏ, ਹਾਲੀ ਉਹ ਜਿਹੜੇ ਐਸਐਚਓ ਸਾਹਿਬ ਨੂੰ ਇਹਨਾਂ ਨੇ ਗਾਂਹ ਮਾਰ ਕੀਤੀ ਆ, ਉਹਨੇ ਇੱਕ ਵਾਰ ਨਹੀਂ ਉਹਨਾਂ ਨੂੰ ਬੁਲਾ ਕੇ ਪੁੱਛਿਆ ਵੀ ਅਸੀਂ ਤੁਹਾਡੇ 'ਤੇ ਜਿਹੜੇ ਬੰਦਿਆਂ ਨੇ ਆਹ ਫਰੋਡ ਕੀਤਾ ਵਾ ਵੀ ਇਹਨਾਂ 'ਤੇ ਕੀ ਕਾਰਵਾਈ ਕਰਨੀ ਆ। ਕੱਲ੍ਹ ਜਦੋਂ ਮੇਰੇ ਨਾਲ ਗੱਲਬਾਤ ਹੋਈ ਤੇ ਉਹਦੇ ਗੋਲਡੀ ਦੇ ਡੈਡੀ ਨੇ ਕਿਹਾ ਮੈਂ ਇੱਕ ਐਸਐਚਓ ਰਿਟਾਇਰ ਹੋਇਆ ਵਾਂ, ਮੈਨੂੰ ਮੇਰੇ ਬੇਟੇ ਬਾਰੇ ਨਹੀਂ ਪਤਾ, ਮੈਨੂੰ ਮੇਰੀ ਨੂੰਹ ਬਾਰੇ ਨਹੀਂ ਪਤਾ ਕਿੱਥੇ ਰਹਿੰਦੇ ਨੇ। ਵੇਖੋ, ਮੈਂ ਇੱਕ ਇਨਸਾਨ ਆ, ਮੈਨੂੰ ਨਹੀਂ ਪਤਾ ਮੇਰਾ ਪੁੱਤ ਕਿੱਥੇ ਰਹਿੰਦਾ, ਮੇਰੀ ਨੂੰਹ ਕਿੱਥੇ ਰਹਿੰਦੀ, ਮੇਰੀ ਧੀ ਕਿੱਥੇ ਰਹਿੰਦੀ ਆ। ਉਹ ਕਹਿੰਦਾ ਮੈਂ ਇੱਕ ਐਸਐਚਓ ਰਿਟਾਇਰ ਹੋਇਆ ਵਾਂ, ਸੰਧੂ ਕਲੋਨੀ ਵਿੱਚ ਇਹ ਰਹਿ ਰਿਹਾ ਤੇ ਮੈਂ ਤਾਂ ਇੱਕ ਇਮਾਨਦਾਰ ਆ, ਡਿਫੈਂਸ ਕਲੋਨੀ। ਆਂਦਾ ਮੈਂ ਇੱਕ ਰਿਟਾਇਰ ਹੋਇਆ ਵਾਂ ਤੇ ਮੈਂ ਇੱਕ ਇਮਾਨਦਾਰ ਐਸਐਚਓ। ਵੇਖੋ, ਤੂੰ ਇਮਾਨਦਾਰ ਹੋਏਗਾ ਤੇ ਜਦੋਂ ਕਿਸੇ ਬੱਚੇ ਨੇ ਕਿਸੇ ਨੇ ਠੱਗੀ ਮਾਰੀ, ਪਿਓ ਦਾ ਨਾਂ ਪਹਿਲਾਂ ਆਉਣਾ ਵੀ ਤੇਰੇ ਪਿਓ ਦਾ ਨਾਂ ਕੀ ਆ, ਤੇਰੇ ਦਾਦੇ ਦਾ ਨਾਂ ਕੀ ਆ। ਮੈਂ ਐਸਐਚਓ ਸਾਹਿਬ ਨੂੰ ਕਿਹਾ ਵੀ ਤੁਸੀਂ ਤਾਂ ਐਸਐਚਓ ਰਿਟਾਇਰ ਹੋ ਗਏ ਇਮਾਨਦਾਰ ਬਣ ਕੇ, ਤੁਹਾਨੂੰ ਤਾਂ ਰਿਵਾਰਡ ਮਿਲ ਗਏ, ਦਰਬਾਰ ਸਾਹਿਬ ਮਿਲ ਗਏ, ਤੇ ਜਿਹੜੇ ਤੇਰੇ ਨੂੰਹ ਪੁੱਤ ਨੇ ਠੱਗੀ ਮਾਰੀ ਉਹਨਾਂ ਨੂੰ ਵੀ ਪੇਸ਼ ਕਰਾਉਣਾ। ਉਹ ਕਹਿੰਦਾ ਮੈਨੂੰ ਪਤਾ ਹੀ ਨਹੀਂਗਾ। ਕੱਲ੍ਹ ਹੀ ਮੇਰੀ ਉਹਦੇ ਨਾਲ ਗੱਲਬਾਤ ਹੋਈ ਸੀਗੀ।
ਮੰਗ ਇਹ ਆ ਵੀ ਅਸੀਂ ਕਹਿੰਦੇ ਆ ਵੀ ਉਹ ਫਰਜ਼ੀ ਏਜੰਟ ਨੂੰ ਪੁੱਛਿਆ ਜਾਵੇ ਵੀ ਜਿਹੜੀ ਤੂੰ ਇਹਨਾਂ ਨਾਲ ਠੱਗੀ ਮਾਰੀ, ਉਹਨਾਂ ਨੇ ਜਦੋਂ ਤੂੰ ਚੈੱਕ ਕੱਟ ਕੱਟ ਦਿੱਤੇ ਆ, ਉਹਨਾਂ ਨੂੰ ਪ੍ਰਨੋਟ ਲਿਖ ਲਿਖ ਦਿੱਤੇ ਆ ਵੀ ਮੈਂ ਤੁਹਾਡੇ ਤੋਂ ਪੈਸੇ ਲਏ, ਵਾਪਸ ਕਰੂੰਗਾ। ਜੇਕਰ ਉਹ ਨਾ ਕੀਤਾ ਉਹਨੇ ਕੁਛ, ਤੇ ਮੈਂ ਸਰਵਨ ਸਿੰਘ ਪੰਧੇਰ ਜੀ ਨਾਲ ਮੇਰੀ ਗੱਲ ਹੋਈ, ਇਹਨਾਂ ਦੀ ਵੀ ਗੱਲ ਹੋਈ, ਉਹਨਾਂ ਮੇਰੀ ਡਿਊਟੀ ਲਾਈ ਆ ਤੇ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਆਪਣੀ ਜਥੇਬੰਦੀ ਵੱਲੋਂ, ਜੇਕਰ ਉਹਨਾਂ ਇਹਨਾਂ ਦੇ ਪੈਸੇ ਨਾ ਮੋੜੇ ਤਾਂ ਅਗਲੀ ਕਾਰਵਾਈ ਜਿਹੜੀ ਆ, ਅਸੀਂ ਕਿਸਾਨ ਸੰਘਰਸ਼ ਕਮੇਟੀ ਉਹਨਾਂ ਨਾਲ ਨਜਿੱਠਾਂਗੇ। ਅਸੀਂ ਉਹ ਕਮਿਸ਼ਨਰ ਸਾਹਿਬ ਨੂੰ ਵੀ ਬੇਨਤੀ ਕਰਾਂਗੇ ਵੀ ਜੇ ਤੁਸੀਂ ਆਪ ਤੇ ਚਲੋ ਨਹੀਂ ਜਾਣਾ, ਆਪ ਤੇ ਕੁਰਸੀ ਦੇ ਤੁਸੀਂ ਮਾਲਕ ਜੇ, ਠੀਕ ਆ, ਡਿਸਟ੍ਰਿਕਟ ਅੰਮ੍ਰਿਤਸਰ ਦੇ, ਪਰ ਤੁਸੀਂ ਜਿਹੜੇ ਅਫਸਰ ਦੀ, ਸੀਨੀਅਰ ਇਮਾਨਦਾਰ ਅਫਸਰ ਦੀ ਜਿਹੜੀ ਡਿਊਟੀ ਲਾਈ ਆ, ਹੋਰ ਕਿਸੇ ਅਫਸਰ ਦੀ ਡਿਊਟੀ ਲਾ ਦਿਓ, ਜੋ ਨਹੀਂ ਉਹ ਕੰਮ ਕਰਦਾ, ਹੋਰ ਕਿਸੇ ਦੀ ਡਿਊਟੀ। ਸਾਨੂੰ ਆਪ ਜੀ ਤੇ ਵਿਸ਼ਵਾਸ ਆ, ਐਸਐਸਪੀ ਸਾਹਿਬ ਤੇ ਵਿਸ਼ਵਾਸ ਹੁੰਦਾ, ਸੀਪੀ ਸਾਹਿਬ ਤੇ ਵਿਸ਼ਵਾਸ ਹੁੰਦਾ ਵੀ ਉਹ ਸਾਡੇ ਕੰਮ ਨੂੰ ਸਾਡੇ ਨੂੰ ਸੁਣਨਗੇ। ਪਰ ਇੱਕ ਮਹੀਨਾ 5 ਦਿਨ ਹੋ ਗਏ ਜਿਹਦੀ ਉਹਨਾਂ ਡਿਊਟੀ ਲਾਈ, ਉਹਨਾਂ ਹਾਲੇ ਤੱਕ ਕੋਈ ਕੁਤਾਹੀ ਵਰਤੀ ਆ, ਕੋਈ ਕੰਮ ਨਹੀਂ ਹੋਇਆ। ਅਸੀਂ ਬੇਨਤੀ ਕਰਦੇ ਹਾਂ ਵੀ ਜੇ ਐਕਸ਼ਨ ਨਾ ਹੋਇਆ, ਅਸੀਂ ਕਿਸਾਨ ਜਥੇਬੰਦੀਆਂ ਦੇ ਨਾਲ ਰਲ ਕੇ ਫਿਰ ਉਹਦੇ ਘਰ ਦੇ ਬੂਹੇ ਧਰਨਾ ਲਾਵਾਂਗੇ, ਫਿਰ ਜੋ ਸਾਡੇ ਕਾਰਵਾਈ ਕਰਨੀ ਕਿਸੇ ਨੇ ਕਰ ਦੇਵੇ।
ਇਹ ਸਾਰੇ ਕੋਈ ਆਪਣੇ 18 ਕੁ ਪੀੜਤ ਹੈਗੇ ਨੇ, ਜਿਨ੍ਹਾਂ ਵੱਲੋਂ ਵੱਖ ਵੱਖ ਦਰਖਾਸਤਾਂ ਮੌਸੂਲ ਹੋਈਆਂ ਨੇ। 15 ਦਰਖਾਸਤਾਂ, 15 ਇਹ 13 ਪੀੜਤ ਤੇ ਇੱਕ ਦਰਖਾਸਤ ਵਿੱਚ ਹੀ ਨੇ, ਤਿੰਨ ਦਰਖਾਸਤਾਂ ਐਕਸਟਰਾ ਨੇ, ਜਿਸ ਸੰਬੰਧੀ ਮੈਂ ਸਾਰਿਆਂ ਦੇ ਬਿਆਨ ਲਿਖ ਰਿਹਾ ਵਾਂ ਤੇ ਜੋ ਵੀ ਹਾਲਾਤ ਸਾਹਮਣੇ ਆਉਣਗੇ, ਉਹ ਮੁਤਾਬਕ ਇੱਕ ਦੋ ਦਿਨਾਂ ਵਿੱਚ ਰਿਪੋਰਟ ਸਬਮਿਟ ਕਰ।
ਕਿੰਨੇ ਜਣਿਆਂ ਦੇ ਖਿਲਾਫ ਕੰਪਲੇਂਟ ਕੀਤੀ ਇਹਨਾਂ ਨੇ?
ਕੰਪਲੇਂਟ ਕੁੱਲ ਚਾਰ ਜਣਿਆਂ ਦੇ ਖਿਲਾਫ।
ਚਾਰ ਜਣਿਆਂ ਦੇ ਖਿਲਾਫ।
ਦੋ ਤਿੰਨ ਨਾਲ ਅਣਪਛਾਤੇ ਵਿੱਚ ਲਿਖਾਏ ਨੇ। ਪਰ ਇਹ ਬਿਆਨ ਨਾਮ ਲਿਖਾਏ ਨਹੀਂ ਇਹਨਾਂ ਵਿੱਚ।
ਅੱਛਾ ਜੀ।
ਕਿੰਨੇ ਕੁ ਲੋਕਾਂ ਨਾਲ ਠੱਗੀ ਹੋਈ ਹੈ?
ਹਾਂਜੀ।
ਕਿੰਨੇ ਲੋਕਾਂ ਨਾਲ ਠੱਗੀ ਹੋਈ ਹੈ?
ਇਹ ਕੁੱਲ 18 ਕੰਪਲੇਂਟ ਮੇਰੇ ਕੋਲ ਪੀੜਤ ਆਏ ਨੇ।
ਅੱਛਾ, ਕਿੰਨੀ ਅਮਾਉਂਟ ਕਿੰਨੀ ਦੱਸੀ ਗਈ ਇਹਨਾਂ ਵੱਲੋਂ?
ਅਮਾਉਂਟ ਤੇ ਆਪਣਾ ਵੱਖ ਵੱਖ ਬਿਆਨਬਾਜ਼ੀ ਹੋ ਰਹੀ ਆ, ਇਹ ਬਾਅਦ ਐਕਸਪਲੇਨ ਕੀਤਾ ਜਾਵੇਗਾ।
ਤੇ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਮੈਂ ਬਿਆਨ ਲੈਣ ਦੋਵਾਂ ਤਰ੍ਹਾਂ ਨੂੰ ਪੁੱਛਾਂ ਵਿੱਚ ਕੀਤਾ ਜਾ ਰਿਹਾ ਵਾ। ਕੁਝ ਆਦਮੀ ਜਿਹੜੇ ਪੀੜਤ ਜਿਹੜੇ ਹਾਜ਼ਰ ਹੋਣ ਵਾਲੇ ਬਾਕੀ ਆ, ਉਹਨਾਂ ਦੀ ਵੇਟ ਕੀਤੀ ਜਾ ਰਹੀ ਆ, ਉਹ ਵੀ ਮਗਰ ਰੱਖੇ ਤੇ।
ਤੇ ਦੂਜੀ ਪਾਰਟੀ ਦਾ ਸੰਪਰਕ ਹੋਇਆ ਤੁਹਾਡਾ ਜੀ?
ਹਾਂ, ਬਿਲਕੁਲ, ਉਹਨੇ ਬਿਆਨ ਹੋ ਗਿਆ ਜੀ।
ਬਿਆਨ ਹੋ ਗਿਆ ਉਹਨਾਂ ਦਾ।
ਉਹਨਾਂ ਦਾ ਕੀ ਕਹਿਣਾ ਜੀ?
ਉਹ ਇੱਕ ਤੇ ਆਪਣਾ ਆਪਣੇ ਨੂੰ ਨੋੜੀ ਦੱਸਦੇ ਨੇ ਹਜੇ ਤੇ। ਬਾਕੀ ਜੋ ਹਾਲਾਤ ਸਾਹਮਣੇ ਆਉਣਗੇ, ਦਸਤਾਵੇਜ਼ ਸਬੂਤਾਂ ਮੁਤਾਬਕ।
ਇਹਨਾਂ ਦੇ ਕੋਲ ਜੀ ਉਹਨਾਂ ਦੇ ਚੈੱਕ ਵੀ ਨੇ, ਇਹਨਾਂ ਦੇ ਕੋਲ ਸਾਰੀ ਡਿਟੇਲ ਵੀ ਹੈ ਜਿਹੜੀ ਇਹਨਾਂ ਨੇ ਪੇਮੈਂਟ ਕੀਤੀ ਉਹਨਾਂ ਨੇ।
ਉਹ ਇਹਨਾਂ ਦਾ ਉਹ ਇਹ ਵਿਦਵਾਨੀ ਜੇ ਚੈੱਕ ਹੈਗੇ ਤੇ ਉਹਦੇ ਬਾਰੇ ਮੈਂ ਨਹੀਂ ਕੁਝ
ਨਹੀਂ, ਜਿਹੜੇ ਇਹਨਾਂ ਨੇ ਪੇਮੈਂਟ ਕੀਤੀ ਹੈ ਬਾਏ ਚੈੱਕ, ਉਹਨਾਂ ਦੇ ਬੈਂਕ ਥਰੂ ਜਿਹੜੀ ਟ੍ਰਾਂਸਫਰ ਹੋਈ ਹੈ, ਉਹ ਸਾਰੇ ਸਬੂਤ ਇਹਨਾਂ ਕੋਲ ਹੈਗੇ ਨੇ।
ਹਾਂਜੀ, ਹਾਂ, ਪੇਸ਼ ਕਰਨ ਮੇਰੇ ਕੋਲ, ਮੈਂ ਵੇਖ ਚੈੱਕ ਕਰਾਂਗਾ।
ਸਬੂਤ ਇੱਕ ਮਿੰਟ
ਆਪਾਂ ਕਰਾਂਗੇ।